ਲਸੂੜਾ ਦਾ ਭਰਾਵਾ ਘਰੇ ਬਾਲਣ ਬਣਾ ਲਾਂਗੇ।
ਉਹ ਤਾਂ ਮੈਂ ਬਾਲਣ ਉਹ ਵਢਾ ਕੇ ਲੈ ਲਾਂਗੇ, ਜਿਹੜਾ ਮੁੱਢ ਆ ਉਹ ਵਿਕ ਜੂਗਾ। ਮੁੱਢ ਤੋਂ ਆਪਾਂ ਕੀ ਕਰਾਉਣਾ?
ਰੀਪਰ ਕਹੀ ਜਾਂਦਾ ਉਹ ਸਾਂਭ ਕੇ ਉਹਨਾਂ ਦਾ ਮਾਰ ਲਿਆ ਕੇ ਮਾਰਨਾ ਤਾਂਗੂ ਦਾ ਉਹਦਾ ਉਹ ਪਿਛਲਾ ਪਾਸਾ ਪੈਪ 'ਚ। ਕਿਉਂ? ਕਿਵੇਂ?
ਤੇ ਜੋ ਦੂਜਾ ਕਰਾਏ ਤੋਂ ਕਰਾਇਆ।
ਮਤਲਬ? ਕਿੱਥੇ?
ਵੱਧ ਵਾਹਿਆ ਹੋਵੇ, ਨਹੀਂ ਤਾਂ।
ਕਿਹਨੇ?
ਜਿਹੜੇ ਸਾਡੇ ਤਾਂ ਉਹ ਪੈਸੇ ਵੀ ਆ ਜਿਹੜੇ ਕੰਮ ਵਿੱਚ ਨਹੀਂ ਹੁੰਦੇ, ਜਿਹੜੇ ਬੋਲਦੇ ਆ, ਉਹਦੇ ਵੀ ਕੱਟ ਲੈਂਦੇ ਆ।
ਕਿੱਥੇ ਅੱਗ ਲੱਗ ਗਈ ਸੀ? ਤੇ ਪਰਾਲ ਤਾਂ ਆਪਦੇ ਵਾਹ ਨੂੰ ਹੀ ਲੱਗੀ ਸੀਗੀ। ਤੇ ਫਿਰ ਕੀ ਸੀਗਾ? ਤੇ ਆਪਦੇ ਵਾਹ 'ਚ ਹੀ ਲਾਈ ਸੀ।
ਨਹੀਂ, ਆ ਬੂਟੇ ਦੇ।
ਅੱਛਾ, ਉਹਦੇ ਤੇ ਕੱਟ ਲੈਂਦੇ ਆ। ਤੇ ਫਿਰ ਜੇ ਜੱਟਾਂ ਦੀ ਕੀ ਸੇਫਟੀ ਆ? ਫਿਰ ਪੈਸੇ ਤਾਂ ਉਹ ਕੱਟ ਲੈਂਦੇ ਆ। ਵੀ ਜੱਟ ਸੇਫ ਕਿੱਥੇ ਆ? ਨਾ ਉਹਦੀ ਫਸਲ ਸੇਫ ਆ, ਨਾ ਉਹਦੇ ਪੈਸਾ ਬੈਂਕ 'ਚ ਆਇਆ ਸੇਫ ਆ, ਤੇ ਫਿਰ ਜੱਟ ਸੇਫ ਕਿੱਥੇ ਆ?
ਆਪਾਂ ਵੀ ਡੈਕ ਲਵਾਇਆ। ਇਹਨੇ 6500 ਦਾ ਲਵਾਇਆ।
10,000 ਰੁਪਇਆ ਲੱਗੂਗਾ ਹਰਪ੍ਰੀਤ। ਸਮਾਲਸਰ ਰੱਖਦੇ ਆ ਛਤਰੀ, ਸਣੇ ਛਤਰੀ।
ਅਸੀਂ 26 ਝੋਨਾ ਵੱਢੀ ਜਾਂਦੇ ਆ। ਕਿੰਨੇ ਕਿੱਲੇ ਸੀਗਾ ਇਹ? ਐਤਕੀ ਤਾਂ ਨਿਬੜਦਾ ਹੀ ਕੁਛ ਨਹੀਂ ਪਿਆ ਝੋਨਿਆਂ ਚੋਂ।
ਟੈਂਕੀ ਫੁੱਲ ਨਹੀਂ ਭਰਦੀ ਪਈ ਗੀ ਉਹ।
ਕਿਉਂ? ਕੀ ਵਜ੍ਹਾ ਉਹਦੀ, ਕਾਹਤੋਂ ਨਹੀਂ ਭਰਦੀ ਪਈ? ਤੇ ਉਹ ਟਰਾਲਾ ਕਿੱਡਾ ਹੈ? ਉਹ ਵਾਲਾ
14 ਫੁੱਟੀ ਆ।
ਟਰਾਲੀ ਆ ਉਹ?
ਟਰਾਲਾ 14 ਫੁੱਟਾ।
ਆਪਣੇ ਵਾਲੀ ਜਿਹੜੀ ਟਰਾਲੀ ਉਹ 12 ਫੁੱਟੀ ਆ।
ਇਹ 11 ਫੁੱਟੀ ਆ। ਉਹ ਤਾਂ ਉਦੋਂ ਵੀ ਛੋਟੀ ਆ ਉਹ ਟਰਾਲੀ ਤਾਂ।
ਅਸੀਂ 26 ਝੋਨਾ ਵੱਢਣ ਆਏ ਆ ਤੇ ਐਤਕੀ ਤਾਂ 26 ਝੋਨੇ ਦਾ ਵੀ ਮੰਦਾ ਹੀ ਚੱਲੀ ਜਾਂਦਾ। ਠੀਕ ਹੈ, ਤੇ ਹੋਰ ਤੁਸੀਂ ਦੱਸੋ, ਤੁਹਾਡੇ ਇਲਾਕਿਆਂ ਦੇ ਵਿੱਚ ਕਿੰਨਾ ਕਿੰਨਾ ਝਾੜ ਹੋਇਆ ਝੋਨਿਆਂ ਦਾ? ਉਹ ਕਿਹੜਾ ਭਜਾਈ ਜਾਂਦਾ ਹੈ? ਇਹ ਐਂ ਕਾਹਤੋਂ ਕਰਦਾ ਜਾਂਦਾ?
ਕਰਦਾ ਕੋਈ ਹੈ ਨਹੀਂ ਗਾ, ਉਹ ਦੋ ਗੇੜੇ ਲਾ ਕੇ ਉਧਰ ਨੂੰ ਹੱਥ ਉੱਠ ਜੇ।
ਇਹ ਤਵੀਆਂ ਕਿਉਂ ਨਹੀਂ ਮਾਰਦਾ?
ਤਵੀਆਂ ਮਾਰੀਆਂ ਨੇ ਪਹਿਲਾਂ। ਆਹ ਵੀ ਪੁਰਾਣੀ ਟਰਾਲੀ ਆ।
ਨਹੀਂ, 150 ਤੋਂ ਤਾਂ ਜ਼ਿਆਦਾ ਹੀ ਹੋ ਜਾਣਾ ਅਰਪਿਤ। ਜਦੋਂ ਆਪਾਂ ਨਾਲਾ ਜਿਹਾ ਚੱਲਦਾ ਹੁੰਦਾ, ਉਦੋਂ ਤਾਂ ਐਂ ਲੱਗਦਾ ਹੁੰਦਾ ਵੀ ਆਈਫੋਨ ਖਰੀਦ। ਇਹ ਚੱਲ।